ਮੈਨੂੰ ਦੱਸ ਦਿਓ ਸ਼ੁਰੂ ਜੀ। ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਸੈਂਟਰਲ ਖਾਲਸਾ ਯਤੀਮਖਾਨਾ ਨੂੰ ਅੱਜ ਵਿਜ਼ਿਟ ਕੀਤਾ ਸੀ, ਲਾਈਵ ਵੀਡੀਓ ਵੀ ਤੁਸੀਂ ਕੁਝ ਦੇਖੀਆਂ। ਸੋ ਇਸ ਵੇਲੇ ਇੱਕ ਤੁਹਾਨੂੰ ਹੋਰ ਅਸੀਂ ਲਾਇਬ੍ਰੇਰੀ ਜਾਂ ਮਿਊਜ਼ੀਅਮ ਜਾਂ ਗੁਰੂ ਘਰ ਕਹਿ ਲਓ, ਜੋ ਵੀ ਇਹਨੂੰ ਤੁਸੀਂ ਕਹਿ ਸਕਦੇ ਹੋ। ਇੱਥੇ ਇਸ ਵੇਲੇ ਤੁਸੀਂ ਮਹਾਰਾਜ ਦੇ ਸਰੂਪ ਦੇਖ ਰਹੇ ਹੋ। ਨਾਲ ਹੀ ਜਿੰਨੇ ਭਗਤ ਸਾਹਿਬਾਨਾਂ ਦੀ, ਗੁਰੂ ਸਾਹਿਬਾਨਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਅੰਕਿਤ ਹੈ, ਉਹਨਾਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਗੁਰੂ ਸਾਹਿਬਾਨਾਂ ਵੱਲੋਂ ਲਿਖੇ ਗਏ ਹੁਕਮਨਾਮੇ, ਉਹ ਵੀ ਇਸ ਵੇਲੇ ਇੱਥੇ ਤੁਸੀਂ ਦੇਖ ਪਾਓਗੇ। ਸੋ ਆਸ਼ਰਮ ਦਾ ਧਾਰਮਿਕ ਪੱਖ ਸ਼ੁਰੂ ਤੋਂ ਹੀ ਮਜ਼ਬੂਤ ਰਿਹਾ। ਸੋ ਇਹੋ ਜਿਹੀਆਂ ਚੀਜ਼ਾਂ ਬੇਸ਼ੱਕ ਕਈ ਵਾਰੀ ਵੇਖਣ ਨੂੰ ਕੋਈ ਕਹਿ ਦਿੰਦਾ ਕਿ ਇਹ ਬਹੁਤ ਥਾਵਾਂ ਤੇ ਹੋਣਗੀਆਂ, ਹੋ ਸਕਦਾ ਹੋਰ ਵੀ ਥਾਵਾਂ ਤੇ ਬਹੁਤ ਇਹ ਤੋਂ ਵੱਡੀਆਂ ਤੇ ਵਧੀਆ ਪ੍ਰਬੰਧ ਵੀ ਕੀਤੇ ਹੋਣ, ਪਰ ਜਿੱਥੇ ਬੱਚੇ ਇਸ ਵੇਲੇ ਪਲ ਰਹੇ ਆ, ਕਹਿ ਲਓ ਛੋਟੀ ਏਜ ਤੋਂ, ਉਹਨਾਂ ਲਈ ਇੱਕ ਇਹ ਬਹੁਤ ਵਧੀਆ ਚੀਜ਼ ਆ। ਉਹਨਾਂ ਲਈ ਇੱਕ ਇਹ ਉਹ ਉਪਰਾਲਾ ਵਾ ਜਿਹੜਾ ਕਿ ਹਰ ਥਾਂ ਤੇ ਵੇਖਣ ਨੂੰ ਨਹੀਂ ਮਿਲਦਾ। ਸੋ ਅੱਜ ਤੋਂ ਬੱਚੇ ਜਿਹੋ ਜਿਹੇ ਮਾਹੌਲ 'ਚ ਪਲਦੇ ਆ, ਉਹਨਾਂ ਦੇ ਜੀਵਨ ਤੇ ਉਹੋ ਜਿਹਾ ਅਸਰ ਹੁੰਦਾ। ਸੋ ਜਿਹੜੇ ਛੋਟੇ ਬੱਚੇ ਅੱਜ ਇਸ ਮਾਹੌਲ 'ਚ ਪਲਣਗੇ, ਉਹਨਾਂ ਤੇ ਇਹਨਾਂ ਚੀਜ਼ਾਂ ਦਾ ਬਹੁਤ ਗਹਿਰਾ ਅਸਰ ਰਹੂਗਾ। ਸੋ ਬਹੁਤ ਵਧੀਆ ਲੱਗਾ ਇੱਥੇ ਆ ਕੇ। ਸੋ ਵੀਡੀਓ ਨੂੰ ਹੁਣ ਮੈਂ ਖਤਮ ਕਰਦਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।